ਮੈਂ ਨਾ ਕਸਮ ਵਾਲੀ ਗੱਲ ਸੌਣ ਲੱਗੇ ਘਰ ਜਾ ਕੇ, ਥੱਕੇ ਵੇ ਕੱਲ੍ਹ ਦੇ ਅਸੀਂ। ਜਦੋਂ ਮੇਰੇ ਦਿਲ ਚ ਆ ਗਿਆ ਯਾਰ, ਮੈਂ ਕਿਹਾ ਵੀ ਕਿੱਧਰ ਜਾ ਰਹੇ ਮਿੱਤਰਾ ਤੂੰ, ਉਹ ਬੰਦੇ ਬੈਠੇ, ਧੜਕਾ ਵੱਜੇ ਦਿਲ ਚ ਨਾ। ਉਹ ਹਾਂ, ਮੈਂ ਕੱਪੜਾ ਦਿੰਦਾ ਬਾਈ, ਉਹਦੇ ਆ ਦਿਖਾਉਣਾ ਤੁਹਾਨੂੰ ਮੈਂ।
ਕੱਪੜਾ ਦੋ ਉੱਤੇ। ਬੰਟੀ, ਇੱਥੇ ਕੱਪੜਾ ਦੀ।
ਮੈਂ ਦਿੰਦਾ, ਮੈਂ ਹੀ ਦਿੰਦਾ ਜਾ ਫਿਰ। ਆਹ ਦੇਖ ਇੱਧਰ ਹਾਲਾਤ ਦੇਖੇ ਹੈਨਾ ਬਾਬੇ ਦੀ ਗੱਲ ਆ ਵੀਰੇ। ਇਹ ਇਹ ਹੁਣ ਕਿੰਨੇ ਵਾਰੀ ਗਏ ਨਾਲ ਕੋਲ ਵੀ ਦੱਸੋ, ਸੱਚ ਦੱਸ।
ਦੋ ਤਿੰਨ ਵਾਰ ਚਲੇ ਗਏ।
ਮੈਂ ਨਾ ਉਹਨੂੰ ਨਿੰਦਦਾ ਨਹੀਂ, ਮਾੜੀ ਨਿੰਦਦਾ, ਜਿਹੜੇ ਬੰਦੇ ਬੈਠੇ ਗਲਤ ਗਾਈਡ ਕਰਦੇ ਉਹਨਾਂ ਦੀ ਗੱਲ ਕਰਦਾ। ਗੁੱਸਾ ਮੈਨੂੰ ਪੂਰਾ ਅੱਜ ਫਿਰ ਇਸ ਗੱਲ ਤੇ। ਉੱਥੇ ਕੀ ਗੱਲ ਹੋਈ?
ਬਸ ਉਹਨਾਂ ਨੇ ਜੇ ਪਹਿਲੇ ਦਿਨ ਝਾੜਾ ਲਗਾਇਆ ਜੀ, ਤਾਂ ਉਹਨਾਂ ਨੇ ਮਤਲਬ ਪਹਿਲੇ ਦਿਨ ਨਿੰਮ ਨਾਲ ਧੋਣਾ ਤੇ ਦੇਸੀ ਘਿਓ ਲਗਾਉਣਾ।
ਹਾਂ, ਹਾਂ,
ਤੇ ਚਲੋ ਸਾਨੂੰ ਸਮੈਲ ਜੀ ਦੋ ਤਿੰਨ ਦਿਨ ਬਾਅਦ ਆਉਣ ਲੱਗ ਗਈ।
ਮਕਸਦ
ਅਸੀਂ ਫਿਰ ਉਹ ਹਫ਼ਤੇ ਬਾਅਦ ਗਏ ਹਾਂ, ਤਾਂ ਅਸੀਂ ਫਿਰ ਦੁਬਾਰਾ ਵੀ ਬਾਬਾ ਜੀ ਦੇਖੋ ਵੀ ਜੇ ਕੋਈ ਡਾਕਟਰੀ ਇਲਾਜ ਜਾਂ ਕੋਈ ਹੋਰ ਇਲਾਜ ਸਾਨੂੰ ਦੱਸੋ ਵੀ ਅਸੀਂ ਉੱਥੇ।
ਹਾਂ ਹਾਂ,
ਨਹੀਂ ਨਹੀਂ ਕਹਿੰਦੇ, ਬਸ ਤੂੰ ਨਿੰਮ ਨਾਲ ਧੋਈ ਜਾਓ ਤੇ ਦੇਸੀ ਘਿਓ ਲਗਾਈ ਜਾਓ ਬਸ।
ਇਹ ਕੋਈ ਦਵਾਈ ਹੈ? ਇਹ ਕੋਈ ਪੀਜੀਆਈ ਹਸਪੀਟਲ ਹੈ ਲੈਣਾ ਕੋਤ? ਦੋ ਜਵਾਬ ਮੈਨੂੰ। ਕਿੰਨੇ ਕਿੰਨੇ ਜਵਾਨ ਮੁੰਡੇ ਬਾਈ ਜੀ ਮੇਰੇ ਹੱਥਾਂ 'ਚ ਮਰੇ ਨੇ। ਹਰ ਇੱਕ ਉਮਰ ਦਾ ਬੰਦਾ ਵੀ ਤੁਸੀਂ ਇਲਾਜ ਜੇ ਨਹੀਂ ਹੁੰਦਾ ਤੁਹਾਡੀ ਤੁਸੀਂ ਕਹਿ ਦੋ ਯਾਰ ਮੇਰੇ ਵੱਸ ਦੀ ਕਰਨੀ, ਝਾੜ ਫੂਕ ਕਰ, ਤੂੰ ਕਹਦੇ ਹਸਪਤਾਲ ਵਗ ਜਾ, ਕੋਈ ਗੱਲ ਨਹੀਂ।
ਹਾਂ
ਜਿਹਦਾ ਵੱਸ ਦਾ ਰੋਗ ਹੈਗਾ ਬਾਬਾ ਜੀ ਤਾਂ
ਹਾਂ
ਦੱਸੋ ਨਹੀਂ ਤਾਂ ਜਾ ਕਰ ਨੂੰ ਵੈਰ ਕਰਨ।
ਯੈਸ ਕਰ ਦੋ, ਜਿਹਦਾ ਉਹਨਾਂ ਵੱਸ ਦਾ ਰੋਗ ਹੈਗਾ ਤਾਂ ਯੈਸ ਕਰ ਦੋ, ਨਹੀਂ ਤਾਂ ਯਾਰ ਕਿਉਂ ਚੱਕਰਾਂ 'ਚ ਪਾਇਆ,
ਹਾਂ।
ਤੁਸੀਂ ਆ ਗਰੀਬ ਬੰਦੇ ਆ ਵਿਚਾਰੇ ਇਹ ਲੁੱਟ ਰਹੇ ਆ।
ਨਾ ਕਰ ਦੋ।
ਉਹ ਦਿਨ ਦੇ ਹੀ ਕਹਿੰਦਾ ਬਾਬੇ ਹਸਪਤਾਲ ਵਗ ਜਾ ਤੂੰ। ਸੱਪ ਦਾ ਪਹਿਲੀ ਗੱਲ ਕੰਮ ਹੁੰਦਾ ਨਹੀਂ ਵੀਰੇ, ਮੇਰੀ ਸ਼ਰਤ ਇਸ ਗੱਲ ਤੇ, ਮੈਂ ਸਿਰ ਕਲਮ ਕਰਦੇ ਮੇਰੇ ਜੇ ਜੇ ਸੱਪ ਦਾ ਕੰਮ ਹੁੰਦਾ ਵੇ। ਆ ਗਲ ਜੇ ਬੰਦਾ ਆਹ ਦੇਖ ਮਾਰੀ ਨਿਗਾਹ ਮਰੀ ਆ, ਸਾਰਾ ਗਲਿਆ ਪਿਆ ਲੱਤ।
ਹੂੰ। ਹਾਂ ਹਾਂ, ਗਲਤ।
ਟੈਟਨਸ ਹੋਈ ਹੋਈ ਹੈ ਸਾਰੀ।
ਟੈਟਰ ਨਹੀਂ ਉਹਨਾਂ ਕੁਛ ਵੱਜਿਆ ਚਾਹੇ ਕੁਛ ਵੀ ਹੋਇਆ।
ਇਹ ਪਰਿਵਾਰ ਦੇ ਜੀ ਨਾਲ ਆਏ ਆ।
ਆਹ ਪੁੱਛ ਲੈ ਚਾਹੇ ਬਾਈਆਂ ਨੂੰ, ਕਿੰਨੀਆਂ ਚੌਂਕੀਆਂ ਭਰਦੇ, ਦੱਸੋ ਕਿੰਨੀ ਚੌਂਕੀ ਬਾਈ।
ਤਿੰਨ ਵਾਰ ਜਾਏ ਜੀ, ਤਿੰਨ ਵਾਰ ਜਾਏ ਅਸੀਂ।
ਹੈਂ?
ਬਸ ਤਿੰਨੋਂ ਵਾਰ ਉਹਨਾਂ ਦੇ ਇੱਕੋ ਹੀ ਵਰਡ ਸੀ, ਬਸ ਨਿੰਮ ਨਾਲ ਧੋਵੋ ਤੇ ਦੇਸੀ ਘਿਓ ਲਗਾਓ ਬਸ। ਉਹਨੂੰ ਵਾਰ-ਵਾਰ ਪੁੱਛਿਆ ਵੀ ਜੇ ਕੋਈ ਹੋਰ ਇਲਾਜ ਜਾਂ ਕਿਤੇ ਦਿਖਾ ਲਈਏ ਅਸੀਂ, ਤਾਂ ਉਹ ਕਹਿੰਦੇ ਨਹੀਂ, ਬਸ ਤੁਸੀਂ ਇਹੀ ਕਰੋ।
ਹੂੰ।
ਇਹ ਫਿਰ ਤਿੰਨ ਚਾਰ ਦਿਨ ਹੋ ਗਏ, ਸਮੈਲ ਬਹੁਤ ਆਉਣ ਲੱਗ ਗਈ।
ਦੇਖ ਲਓ ਬਾਬਾ ਜੀ।
ਫਿਰ ਸਾਨੂੰ ਕੱਲ੍ਹ ਇੱਥੋਂ ਪਤਾ ਲੱਗਾ।
ਉਹ ਬਾਈ ਨਹੀਂ, ਇੱਕ ਅਲਝਾਓ ਨਾ ਕਿਸੇ ਬੰਦੇ ਨੂੰ ਯਾਰ, ਰਸਤੇ ਪਾਓ ਸਿੱਧੇ। ਕਿ ਜੇ ਸੱਪ ਕੱਟ ਗਿਆ ਉਹਨੂੰ ਕਹਿ ਦੇ ਬਈ ਮੇਰੀ ਸੁਣ ਗੱਲ ਵੀ ਫਾਂਡਾ ਝਾੜ ਫੂਕ ਕਰੀ, ਜਿਹੜਾ ਤੇਰਾ ਫਰਜ਼ ਬਣਦਾ, ਤੇਰੀ ਦੁਕਾਨਦਾਰੀ ਮੰਨ ਲੈ ਯਾਰ, ਅਸੀਂ ਮੰਨਦੇ ਨਹੀਂ ਇਸ ਗੱਲ ਨੂੰ। ਨਹੀਂ ਤਾਂ ਅੱਗੇ ਤੇ ਜ਼ਿੰਦਗੀ ਰਿਕਾਲ ਪਰਿਵਾਰ ਦੀ ਯਾਰ, ਐ ਨਾ ਕਰੋ ਕਿਸੇ ਦੇ ਬੱਚੇ ਦਾ, ਜ਼ਿੰਦਗੀ ਰਿਕਾਲੋ ਕਿਸੇ ਦੀ। ਜਿਹਦਾ ਜਵਾਨ ਪੁੱਤ ਮਰਦਾ ਨਾ ਬਾਈ, ਉਹਦੇ ਮੂੰਹ 'ਚ ਝਾੜੀ ਪਾ ਕੇ ਜਿਵੇਂ ਲੈਟਰੀਨ ਚੀਕਾਂ ਕੱਢਦੀ ਏ, ਐਂ ਹਾਲ ਹੁੰਦਾ ਬਾਪ ਦਾ। ਖਿਲਵਾੜ ਨਾ ਕਰੋ ਜ਼ਿੰਦਗੀ ਨਾਲ ਕਿਸੇ ਨਾਲ ਵੀ। ਮੈਂ ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ, ਇਹੋ ਜਿਹੇ ਗਰੀਬ ਲੋਕਾਂ ਨਾਲ ਕਿੱਥੇ ਜਾਣਗੇ ਯਾਰ, ਇਹ ਪੈਸੇ ਹੈ ਨਹੀਂ, ਕਿੱਥੇ ਜਾਣਗੇ?
ਹੂੰ।
ਹੁਣ ਮੈਂ ਆ ਬੈਠਾ ਨਾ ਮਸੀਹਾ, ਹੁਣ ਕਿੱਥੇ ਜਾਣਗੇ ਵਿਚਾਰੇ?
ਹੂੰ। ਸਹੀ ਹੈ।
ਦੇ ਜਵਾਬ ਮੈਨੂੰ।
ਪੈਸਾ ਵੀ ਹੈ ਨਹੀਂ, ਔਖੇ ਵੀ ਆ।
ਔਖੇ ਵੀ ਐ, ਝਾੜ ਫੂਕ ਨੇ ਮਾਰਦੀਆਂ ਚਾਰ ਫੂਕਾਂ, ਜਾ ਅੰਦਰ ਜਾ, ਬਾਹਰ ਆ ਜਾ, ਇੱਧਰ ਆ ਜਾ, ਉੱਧਰ ਚੱਲ, ਇੱਧਰ ਚੱਲ, ਉੱਧਰ ਚੱਲ। ਇਹ ਗੱਲਾਂ ਕੋਈ ਕਣਕ ਦਾ ਪੀਪਾ ਰੱਖਦੇ, ਐਂ ਕਰ ਲੈ, ਉਹ ਕਰ ਲੈ, ਉਹ ਤੇਰਾ ਗਾਣਾ ਗਲਤ ਹੋ ਗਿਆ, ਚੱਕਿਆ ਗਿਆ, ਰੱਖਿਆ ਗਿਆ, ਇਹ ਕੋਈ ਗੱਲਾਂ ਕੋਈ ਬੰਦੇ ਵਾਲੀਆਂ ਨਹੀਂ। ਨਹੀਂ, ਗਲਤ ਗੱਲ ਹੈ ਯਾਰ। ਮੈਂ ਪੂਰਾ ਹਰਖਿਆ ਬਸ ਗੱਲ ਤੇ ਅੱਜ। ਅੱਗੇ ਤਾਂ ਪਹਿਲਾਂ ਮੈਂ ਬੜੇ ਐਂ ਕਹਿੰਦਾ ਤੇ ਮੈਂ ਆ ਜੇ ਫਿਰ ਨਾਲੇ ਕੋਲ ਤਾਂ ਬਾਬਾ ਜੀ ਟੱਕਰ ਹੋਈ ਸੀ, ਅਸੀਂ ਸੱਪ ਲਿਆਉਂਦੇ ਆ, ਬਚ ਕੇ ਦਿਖਾਵੇ ਝਾੜੇ ਨਾਲ, ਫਿਰ ਇਹ ਵੀ ਸਿੱਕਾ ਦੀ ਚੈਲੰਜ ਸਾਡਾ। ਚੱਲ ਵੀ ਚੱਲਣਾ, ਖੋਲ ਪੱਟੀ।
ਚੈਲੰਜ।